ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਮਸ਼ਹੂਰ ਇੰਟਰਨੈਸ਼ਨਲ ਕਬੱਡੀ ਖਿਡਾਰੀ ਖੁਸ਼ੀ ਦੁੱਗਾ ਦੀ, ਜਿਹਨਾਂ ਕਬੱਡੀ ਰਾਹੀਂ ਪੂਰੀ ਦੁਨੀਆ 'ਚ ਆਪਣਾ ਨਾਮ ਬਣਾਇਆ। ਵੱਡੇ ਵੱਡੇ ਧਾਵੀਆਂ ਨੂੰ ਜੱਫੇ ਲਾ ਕੇ ਵੱਡੇ ਵੱਡੇ ਇਨਾਮ ਤੇ ਸਨਮਾਨ ਆਪਣੇ ਨਾਂ ਕੀਤੇ। ਕਬੱਡੀ ਬੁਲਾਰੇ ਮੱਖਣ ਹਕੀਮਪੁਰ ਵਾਲੇ ਨੇ ਖੁਸ਼ੀ ਨੂੰ ਪ੍ਰਿੰਸ ਆਫ ਕਬੱਡੀ ਦਾ ਖਿਤਾਬ ਦਿੱਤਾ। ਐਦਾਂ ਹੀ ਇੱਕ ਵਾਰ ਖੁਸ਼ੀ ਗਰਾਊਂਡ ਦੇ ਵਿੱਚ ਰੇਡਰ ਨਾਲ ਭਿੜ ਰਿਹਾ ਸੀ, ਉਦੋਂ ਕਮੈਂਟੇਟਰ ਅਮਰੀਕ ਖੁਸ਼ੀ ਕੋਟਲੇ ਨੇ ਮਾਈਕ 'ਚੋਂ ਦੁੱਗ ਦੁੱਗ ਕਹਿਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਤਾਂ ਹੁਣ ਜਦੋਂ ਵੀ ਖੁਸ਼ੀ ਦਾ ਕਿਸੇ ਰੇਡਰ ਨਾਲ ਮੈਦਾਨ ਦੇ ਵਿੱਚ ਵਾਹ ਪੈਂਦਾ ਹੈ ਤਾਂ ਤਕਰੀਬਨ ਹਰ ਇੱਕ ਕਬੱਡੀ ਬੁਲਾਰਾ ਦੁੱਗ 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 ਕਹਿ ਹੀ ਦਿੰਦਾ ਹੈ। ਸੋ ਇੱਦਾਂ ਕਬੱਡੀ ਰਾਹੀਂ ਖੁਸ਼ੀ ਨੇ ਲੋਕਾਂ ਦੇ ਦਿਲ ਜਿੱਤੇ, ਲੋਕ ਖੁਸ਼ੀ ਦੀ ਖੇਡ ਨੂੰ ਦਿਲੋਂ ਪਿਆਰ ਕਰਦੇ ਨੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਖੁਸ਼ੀ ਦੁੱਗਾ ਦੇ ਪਰਿਵਾਰਕ ਪਿਛੋਕੜ ਬਾਰੇ, ਇਹਨਾਂ ਦੇ ਜਿੱਤੇ ਹੋਏ ਸਨਮਾਨਾਂ ਤੇ ਇਨਾਮਾਂ ਬਾਰੇ, ਇਹਨਾਂ ਦੁਆਰਾ ਲਾਈ ਜਾਂਦੀ ਮਿਹਨਤ ਬਾਰੇ ਤੇ ਖਾਧੀ ਜਾਂਦੀ ਖੁਰਾਕ ਬਾਰੇ, ਤੇ ਨਾਲ ਹੀ ਗੱਲ ਕਰਾਂਗੇ ਕਿ ਖੁਸ਼ੀ ਦੁੱਗਾ ਨੇ ਕਬੱਡੀ ਕਦੋਂ ਤੇ ਕਿਵੇਂ ਖੇਡਣੀ ਸ਼ੁਰੂ ਕੀਤੀ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਖੁਸ਼ੀ ਦੁੱਗਾ ਦਾ ਜਨਮ ਜ਼ਿਲ੍ਹਾ ਸੰਗਰੂਰ ਦੇ ਪਿੰਡ ਦੁੱਗਾ ਦੇ ਵਿੱਚ ਹੋਇਆ। ਪਰਿਵਾਰ ਵਾਲਿਆਂ ਨੇ ਇਹਨਾਂ ਦਾ ਨਾਂ ਖੁਸ਼ਦੀਪ ਸਿੰਘ ਰੱਖਿਆ, ਪਰ ਘਰ ਦੇ ਤੇ ਪਿੰਡ ਦੇ ਇਹਨਾਂ ਨੂੰ ਪਿਆਰ ਨਾਲ ਖੁਸ਼ੀ ਕਹਿਣ ਲੱਗ ਪਏ। ਬਾਅਦ ਵਿੱਚ ਇਹਨਾਂ ਨੇ ਕਬੱਡੀ ਦੇ ਵਿੱਚ ਆਪਣੇ ਖੁਸ਼ੀ ਨਾਂ ਦੇ ਪਿੱਛੇ ਆਪਣੇ ਪਿੰਡ ਦਾ ਨਾਂ ਦੁੱਗਾ ਲਾਇਆ ਤੇ ਅੱਜ ਲੱਖਾਂ ਲੋਕ ਇਹਨਾਂ ਨੂੰ ਕਬੱਡੀ ਇਤਿਹਾਸ ਦੇ ਵਿੱਚ ਖੁਸ਼ੀ ਦੁੱਗਾ ਦੇ ਨਾਂ ਨਾਲ ਜਾਣਦੇ ਨੇ। ਪਰ ਇਸ ਦੇ ਨਾਲ ਹੀ ਖੁਸ਼ੀ ਦੁੱਗਾ ਨੇ ਦਿੜਬਾ ਦੀ ਟੀਮ ਨਾਲ ਕੌਡੀ ਖੇਡਣ ਦੀ ਸ਼ੁਰੂਆਤ ਕੀਤੀ ਸੀ, ਜਿਸ ਕਰਕੇ ਕਈ ਲੋਕ ਇਹਨਾਂ ਨੂੰ ਖੁਸ਼ੀ ਦਿੜਬਾ ਦੇ ਨਾਂ ਨਾਲ ਵੀ ਬੁਲਾਉਂਦੇ ਨੇ। ਖੁਸ਼ੀ ਦੁੱਗਾ ਦੀ ਡੇਟ ਆਫ ਬਰਥ 26 ਫਰਵਰੀ 1987 ਦੀ ਹੈ। ਸਾਲ 2025 ਦੇ ਹਿਸਾਬ ਨਾਲ ਇਹਨਾਂ ਦੀ ਉਮਰ 38 ਸਾਲ ਦੇ ਲਗਭਗ ਹੋ ਚੁੱਕੀ ਹੈ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਨਿਰਮਲ ਸਿੰਘ ਹੈ, ਜੋ ਕਿ ਖੇਤੀਬਾੜੀ ਦਾ ਕੰਮ ਕਰਦੇ ਨੇ। ਇਹਨਾਂ ਦੀ ਮਾਤਾ ਜੀ ਦਾ ਨਾਂ ਹਰਬੰਸ ਕੌਰ ਹੈ। ਤੁਹਾਨੂੰ ਦੱਸ ਦਈਏ ਕਿ ਖੁਸ਼ੀ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਤੇ ਗਿੱਲ ਇਹਨਾਂ ਦਾ ਪਰਿਵਾਰਕ ਗੋਤ ਹੈ। ਜੇ ਇਹਨਾਂ ਦੇ ਸਰੀਰ ਦੀ ਲੰਬਾਈ ਦੀ ਗੱਲ ਕਰੀਏ ਤਾਂ ਇਹਨਾਂ ਦੇ ਸਰੀਰ ਦੀ ਲੰਬਾਈ 6 ਫੁੱਟ ਦੇ ਲਗਭਗ ਹੈ। ਪਰਿਵਾਰ ਵਿੱਚ ਇਹਨਾਂ ਦੇ ਮਾਤਾ-ਪਿਤਾ ਤੋਂ ਬਿਨਾਂ ਇਹਨਾਂ ਦੀਆਂ ਦੋ ਵੱਡੀਆਂ ਭੈਣਾਂ ਨੇ, ਜਿਨ੍ਹਾਂ ਦੇ ਵਿਆਹ ਹੋ ਚੁੱਕੇ ਨੇ। ਸੋ ਖੁਸ਼ੀ ਆਪਣੇ ਮਾਤਾ-ਪਿਤਾ ਦਾ ਇੱਕੋ ਇੱਕ ਪੁੱਤ ਹੈ। ਜੇ ਇਹਨਾਂ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ 1 ਫਰਵਰੀ ਸਾਲ 2013 ਦੇ ਵਿੱਚ ਹੋਇਆ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ, ਜਿਸ ਦਾ ਨਾਂ ਇਹਨਾਂ ਨੇ ਹਰਮੰਨਤ ਕੌਰ ਰੱਖਿਆ। ਜੇ ਇਹਨਾਂ ਦੀ ਪੜ੍ਹਾਈ ਬਾਰੇ ਗੱਲ ਕਰੀਏ ਤਾਂ ਇਹਨਾਂ ਨੇ ਆਪਣੇ ਸਕੂਲ ਦੀ ਨਰਸਰੀ ਤੋਂ 10ਵੀਂ ਤੱਕ ਦੀ ਪੜ੍ਹਾਈ ਸੰਤ ਅਤਰ ਸਿੰਘ ਅਕੈਡਮੀ ਮਸਤੂਆਣਾ ਸਾਹਿਬ ਤੋਂ ਪੂਰੀ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਪਲੱਸ 1 ਤੇ ਪਲੱਸ 2 ਅਕਾਲ ਸਕੂਲ ਬਹਾਦਰਪੁਰਾ ਤੋਂ ਪੂਰੀ ਕੀਤੀ। ਫਿਰ ਇਹਨਾਂ ਨੇ ਨੈਸ਼ਨਲ ਕਾਲਜ ਭਿੱਖੀ ਤੋਂ BA ਦੀ ਪੜ੍ਹਾਈ ਪੂਰੀ ਕੀਤੀ। ਤੁਹਾਨੂੰ ਦੱਸ ਦਈਏ ਕਿ ਖੁਸ਼ੀ ਦੇ ਪਿਤਾ ਵੀ ਆਪਣੇ ਟਾਈਮ ਦੇ ਵਿੱਚ ਕਬੱਡੀ ਖੇਡਦੇ ਰਹੇ। ਨਾਨਕੇ ਪਰਿਵਾਰ ਚੋਂ ਇਹਨਾਂ ਦੇ ਮਾਮੇ ਵੀ ਕੌਡੀ ਖੇਡਦੇ ਰਹੇ। ਖੁਸ਼ੀ ਆਪਣੇ ਵੱਡੇ ਮਾਮੇ ਸੁਖਵਿੰਦਰ ਸਿੰਘ ਭੋਲਾ ਤੋਂ ਕਬੱਡੀ ਬਾਰੇ ਬਹੁਤ ਕੁਝ ਸਿੱਖਦਾ ਰਿਹਾ। ਇਸੇ ਕਰਕੇ ਉਹਨਾਂ ਨੇ ਆਪਣੇ ਡੋਲੇ ਤੇ ਆਪਣੇ ਮਾਮੇ ਦੀ ਤਸਵੀਰ ਦਾ ਟੈਟੂ ਵੀ ਬਣਵਾ ਰੱਖਿਆ ਹੈ। ਸਕੂਲ ਟਾਈਮ ਤੇ ਕਾਲਜ ਦੇ ਦਿਨਾਂ ਦੇ ਵਿੱਚ ਖੁਸ਼ੀ ਕ੍ਰਿਕਟ ਤੇ ਫੁੱਟਬਾਲ ਵੀ ਖੇਡਦਾ ਰਿਹਾ। ਖੇਡਾਂ ਦੇ ਵਿੱਚ ਇਹਨਾਂ ਦੀ ਸ਼ੁਰੂ ਤੋਂ ਹੀ ਦਿਲਚਸਪੀ ਰਹੀ। ਜੇ ਇਹਨਾਂ ਦੀ ਕਬੱਡੀ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਇਹ ਸਕੂਲ ਦੇ ਵਿੱਚ ਪੜ੍ਹਦੇ ਹੋਏ ਇੱਕ ਦੋ ਵਾਰ 35 ਕਿਲੋ ਭਾਰ ਦੀ ਟੀਮ ਦੇ ਵਿੱਚ ਆਪਣੇ ਪਿੰਡ ਵੱਲੋਂ ਖੇਡੇ। ਉਸ ਤੋਂ ਬਾਅਦ ਸਾਲ 2006 ਦੇ ਵਿੱਚ ਇਹਨਾਂ ਨੇ ਦਿੜਬਾ ਕਬੱਡੀ ਕਲੱਬ ਰਾਹੀਂ ਓਪਨ ਕਬੱਡੀ ਮੈਚ ਖੇਡਣੇ ਸ਼ੁਰੂ ਕਰ ਦਿੱਤੇ।
ਤੁਹਾਨੂੰ ਦੱਸ ਦਈਏ ਕਿ ਜਦੋਂ ਖੁਸ਼ੀ ਦੁੱਗਾ ਨੇ ਕਬੱਡੀ ਖੇਡਣ ਦੀ ਸ਼ੁਰੂਆਤ ਕੀਤੀ ਸੀ ਤਾਂ ਉਦੋਂ ਇਹ ਅੱਧੀ ਅੱਧੀ ਰਾਤ ਤੱਕ ਟ੍ਰੇਨ ਜਾਂ ਬੱਸਾਂ ਦਾ ਸਫ਼ਰ ਕਰਦੇ ਕਰਦੇ ਘਰੇ ਪਹੁੰਚਦੇ ਰਹੇ। ਬਹਾਦਰਪੁਰਾ ਤੋਂ ਦੁੱਗਾ ਪਿੰਡ ਤੱਕ ਤਾਂ ਉਹ ਪੈਦਲ ਹੀ ਤੁਰ ਕੇ ਜਾਇਆ ਕਰਦੇ ਸੀ। ਉਦੋਂ ਮੋਟਰਸਾਈਕਲ ਤਾਂ ਘਰੇ ਹੈ ਸੀ, ਪਰ ਇਹਨਾਂ ਕੋਲ ਇੰਨਾ ਜ਼ਿਆਦਾ ਪੈਸਾ ਨਹੀਂ ਸੀ ਕਿ ਹਰੇਕ ਮੈਚ ਦੇ ਵਿੱਚ ਜਾਣ ਲਈ ਮੋਟਰਸਾਈਕਲ ਦੇ ਵਿੱਚ ਤੇਲ ਪਵਾ ਸਕਦੇ। ਸਾਲ 2008 ਦੇ ਵਿੱਚ ਇਹ ਪਹਿਲੀ ਵਾਰ ਇੰਗਲੈਂਡ ਖੇਡਣ ਗਏ। ਉਸ ਤੋਂ ਬਾਅਦ ਸਾਲ 2009 ਦੇ ਵਿੱਚ ਕੈਨੇਡਾ ਦੀ ਧਰਤੀ ਤੇ ਕੌਡੀ ਖੇਡੀ। ਫਿਰ 2010 ਦੇ ਵਿੱਚ ਇੰਡੀਆ ਦੇ ਵਿੱਚ ਪਰਲ ਵਰਲਡ ਕਬੱਡੀ ਕੱਪ ਖੇਡਿਆ। 2011 ਦੇ ਵਿੱਚ ਕੈਨੇਡਾ ਤੇ ਦੁਬਈ ਗਏ। ਸਾਲ 2012 ਦੇ ਵਿੱਚ ਫੇਰ ਕੈਨੇਡਾ ਤੇ ਦੁਬਈ ਗਏ। ਸਾਲ 2013 'ਚ ਇਹ ਇੰਗਲੈਂਡ ਕਬੱਡੀ ਖੇਡੇ। ਸਾਲ 2013 ਦੇ ਵਿੱਚ ਹੀ ਇਹ ਕੈਨੇਡਾ ਖੇਡਣ ਗਏ। ਉਸ ਤੋਂ ਬਾਅਦ ਸਾਲ 2014 ਦੇ ਵਿੱਚ ਕੈਨੇਡਾ ਤੇ ਨਿਊਜ਼ੀਲੈਂਡ ਖੇਡੇ। 2015 ਦੇ ਵਿੱਚ ਕੈਨੇਡਾ ਨਿਊਜ਼ੀਲੈਂਡ, 2016, 17, 18 ਦੇ ਵਿੱਚ ਲਗਾਤਾਰ ਕੈਨੇਡਾ ਖੇਡੇ। ਸਾਲ 2018 ਦੇ ਵਿੱਚ ਇਹ ਆਸਟ੍ਰੇਲੀਆ ਦੇ ਵਿੱਚ ਵੀ ਕਬੱਡੀ ਖੇਡ ਚੁੱਕੇ ਨੇ। ਸੋ ਇੱਦਾਂ ਖੁਸ਼ੀ ਅਮਰੀਕਾ ਦੇ ਨਾਲ ਨਾਲ ਯੂਰਪ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਵੀ ਕਬੱਡੀ ਖੇਡ ਚੁੱਕੇ ਨੇ। ਸਾਲ 2012 ਦੇ ਵਿੱਚ ਇਹਨਾਂ ਨੇ ਯੰਗ ਕਬੱਡੀ ਕਲੱਬ ਵੱਲੋਂ ਕੈਨੇਡਾ ਦੇ ਸਰੀ ਸ਼ਹਿਰ 'ਚ ਕਬੱਡੀ ਟੂਰਨਾਮੈਂਟ ਖੇਡਿਆ, ਜਿੱਥੇ ਇਹਨਾਂ ਨੇ 27.5 ਜੱਫੇ ਲਾਏ, ਜੋ ਕਿ ਆਪਣੇ ਆਪ 'ਚ ਹੀ ਇੱਕ ਵੱਡਾ ਰਿਕਾਰਡ ਰਿਹਾ। ਇੱਦਾਂ ਦੇ ਕਈ ਰਿਕਾਰਡ ਖੁਸ਼ੀ ਦੁੱਗਾ ਕਬੱਡੀ ਜਗਤ 'ਚ ਬਣਾ ਚੁੱਕੇ ਨੇ ਤੇ ਅੱਜ ਕੱਲ੍ਹ ਵੀ ਉਹ ਕਬੱਡੀ ਖੇਡ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਕਬੱਡੀ ਖੇਡਦੇ ਹੋਏ 20 ਸਾਲ ਤੋਂ ਜ਼ਿਆਦਾ ਟਾਈਮ ਹੋਣ ਵਾਲਾ ਹੈ। ਇਹ ਉਹਨਾਂ ਦੀ ਮਿਹਨਤ, ਖੁਰਾਕ ਤੇ ਤਕਨੀਕ ਦਾ ਹੀ ਨਤੀਜਾ ਹੈ ਜੋ ਉਹ ਇੰਨਾ ਲੰਬਾ ਸਮਾਂ ਕਬੱਡੀ ਗੇਮ ਨਾਲ ਜੁੜੇ ਹੋਏ ਨੇ। ਜਦੋਂ ਇਹ ਗਰਾਊਂਡ ਦੇ ਵਿੱਚ ਆਉਂਦੇ ਨੇ ਤਾਂ ਦਰਸ਼ਕਾਂ ਦੇ ਵਿੱਚ ਲਲਕਾਰੇ ਮਾਰਨ ਦੀ ਵੱਖਰੀ ਜਿਹੀ ਐਨਰਜੀ ਆ ਜਾਂਦੀ ਹੈ। 26 ਜਨਵਰੀ ਸਾਲ 2008 ਦੇ ਵਿੱਚ ਮਠੱਡੇ ਦੇ ਟੂਰਨਾਮੈਂਟ ਦੇ ਵਿੱਚ ਇਹਨਾਂ ਨੇ ਨਾਰਵੇ ਦੀ ਟੀਮ ਦੇ ਖਿਡਾਰੀਆਂ ਨੂੰ ਲਗਾਤਾਰ 3 ਜੱਫੇ ਲਾ ਕੇ ਹੈਟ੍ਰਿਕ ਮਾਰੀ। ਉਸ ਮੈਚ ਦੇ ਵਿੱਚ ਖੁਸ਼ੀ ਦੀ ਤਕੜੀ ਖੇਡ ਨੂੰ ਦੇਖਦਿਆਂ ਹੋਇਆਂ ਲੋਕਾਂ ਨੇ ਉਹਨਾਂ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੱਤਾ। ਉੱਥੋਂ ਉਹਨਾਂ ਦੀ ਇੱਕ ਵੱਖਰੀ ਪਹਿਚਾਣ ਬਣਨੀ ਸ਼ੁਰੂ ਹੋਈ। ਉਸ ਤੋਂ ਬਾਅਦ ਤਾਂ ਇਹਨਾਂ ਦੀ ਪਹਿਚਾਣ ਤੇ ਚੜ੍ਹਾਈ ਸਮੇਂ ਦੇ ਨਾਲ ਨਾਲ ਲਗਾਤਾਰ ਮੈਚ ਖੇਡਣ ਨਾਲ ਵੱਧਦੀ ਹੀ ਚਲੀ ਗਈ। ਖੇਡ ਮੈਦਾਨਾਂ ਦੇ ਵਿੱਚ ਖੁਸ਼ੀ ਦੁੱਗਾ ਦਾ ਗੁੱਟ ਫੜ ਕੇ ਰੇਡਰ ਨੂੰ ਰੋਕਣ ਵਾਲਾ ਦਾਅ ਬੜਾ ਮਸ਼ਹੂਰ ਹੈ। ਇਹ ਦਾਅ ਲੱਗਣ ਤੋਂ ਬਾਅਦ ਲੋਕ ਲਲਕਾਰੇ, ਕੂਕਾਂ ਤੇ ਗਰਾਊਂਡ ਦੇ ਵਿੱਚ ਖੁਸ਼ੀ-ਖੁਸ਼ੀ ਕਰਨ ਲੱਗ ਜਾਂਦੇ ਨੇ। ਜੇ ਖੁਸ਼ੀ ਦੁੱਗਾ ਦੀ ਖੁਰਾਕ ਦੀ ਗੱਲ ਕਰੀਏ ਤਾਂ ਖੁਸ਼ੀ ਦੁੱਗਾ ਘਰ ਦੀ ਦੇਸੀ ਖੁਰਾਕ ਖਾ ਖਾ ਕੇ ਤਕੜਾ ਹੋਇਆ। ਇਹ ਜ਼ਿਆਦਾਤਰ ਆਪਣੇ ਮਾਂ ਦੇ ਹੱਥਾਂ ਦੀ ਬਣੀ ਰੋਟੀ ਖਾ ਖਾ ਕੇ ਤਕੜਾ ਹੋਇਆ। ਇਹਨਾਂ ਦੀ ਦੇਸੀ ਖੁਰਾਕ ਦੇ ਵਿੱਚ ਡਰਾਈ ਫਰੂਟ, ਬਦਾਮਾਂ ਵਾਲਾ ਰਗੜਾ, ਫਰੂਟ, ਜੂਸ, ਸ਼ੇਕ, ਘਰ ਦੀ ਆਮ ਦਾਲ ਸਬਜ਼ੀ, ਰੋਟੀ, ਚੌਲ, ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਸ਼ਾਮਲ ਨੇ। ਘਰ ਦੀ ਦੇਸੀ ਖੁਰਾਕ ਨੂੰ ਪਚਾਉਣ ਲਈ ਇਹ ਦੋ ਟਾਈਮ ਪਿੰਡ ਦੀ ਗਰਾਊਂਡ ਦੇ ਵਿੱਚ ਮਿਹਨਤ ਲਾਉਂਦੇ ਨੇ। ਇਹ ਸ਼ਾਮ ਸਵੇਰੇ 3 ਤੋਂ 4 ਘੰਟੇ ਪ੍ਰੈਕਟਿਸ ਕਰਦੇ ਨੇ। ਕਦੇ-ਕਦੇ ਇਹ ਜਿੰਮ ਵੀ ਮਾਰ ਲੈਂਦੇ ਨੇ, ਪਰ ਇਹ ਜ਼ਿਆਦਾਤਰ ਕਬੱਡੀ ਗੇਮ ਦੇ ਹਿਸਾਬ ਨਾਲ ਦੇਸੀ ਮਿਹਨਤ ਲਾਉਂਦੇ ਨੇ, ਜਿੱਦਾਂ ਕਿ ਰੱਸਾ ਖਿੱਚਣਾ, ਦੌੜ ਲਾਉਣੀ, ਸਪਰਿੰਟਾਂ ਮਾਰਨੀਆਂ, ਰੱਸਾ ਟੱਪਣਾ, ਖੂਹ 'ਚੋਂ ਰੱਸਾ ਖਿੱਚਣਾ, ਡੰਡ ਮਾਰਨੇ, ਬੈਠਕਾਂ ਮਾਰਨੀਆਂ ਤੇ ਨਾਲ ਦੇ ਕਿਸੇ ਖਿਡਾਰੀ ਨਾਲ ਭਲਵਾਨੀ ਜ਼ੋਰ ਕਰ ਲੈਣਾ। ਸੋ ਇੱਦਾਂ ਇਹ ਗਰਾਊਂਡ ਦੇ ਵਿੱਚ ਜ਼ਿਆਦਾਤਰ ਦੇਸੀ ਤਰੀਕੇ ਨਾਲ ਵਰਕਆਊਟ ਕਰਦੇ ਨੇ। ਹੁਣ ਜੇ ਗੱਲ ਕਰੀਏ ਇਹਨਾਂ ਦੇ ਜਿੱਤੇ ਹੋਏ ਇਨਾਮਾਂ ਦੀ ਤਾਂ ਖੁਸ਼ੀ ਦੁੱਗਾ ਕਬੱਡੀ ਰਾਹੀਂ 100 ਤੋਂ ਵੱਧ ਮੋਟਰਸਾਈਕਲ ਜਿੱਤ ਚੁੱਕੇ ਨੇ, ਜਿਨ੍ਹਾਂ ਵਿੱਚੋਂ ਇਹਨਾਂ ਨੇ 40 ਤੋਂ 50 ਬੁਲਟ ਮੋਟਰਸਾਈਕਲ ਜਿੱਤੇ ਹੋਏ ਨੇ। ਇਹਨਾਂ ਨੇ ਜਦੋਂ ਆਪਣਾ 100ਵਾਂ ਮੋਟਰਸਾਈਕਲ ਜਿੱਤਿਆ ਤਾਂ ਉਹ ਮੋਟਰਸਾਈਕਲ ਕਿਸੇ ਗਰੀਬ ਘਰ ਦੀ ਕੁੜੀ ਨੂੰ ਵਿਆਹ ਤੇ ਗਿਫਟ ਕਰ ਦਿੱਤਾ। ਇਸ ਤੋਂ ਬਿਨਾਂ ਇਹਨਾਂ ਨੇ ਕਬੱਡੀ ਰਾਹੀਂ ਕਾਰਾਂ, ਜੀਪਾਂ, ਟਰੈਕਟਰ, LCDਆਂ, ਸੋਨੇ ਚਾਂਦੀ ਦੇ ਛੱਲੇ ਮੁੰਦੀਆਂ, ਕੈਂਠੇ ਤੇ ਵੱਡੀਆਂ ਵੱਡੀਆਂ ਟਰੋਫੀਆਂ ਤੇ ਕੱਪਾਂ ਦੇ ਨਾਲ ਨਾਲ ਕਾਫੀ ਨਗਦ ਇਨਾਮ ਬੈਸਟ ਰਹਿ ਕੇ ਕਬੱਡੀ ਰਾਹੀਂ ਜਿੱਤੇ। ਇਹਨਾਂ ਦੇ ਘਰ ਦਾ ਇੱਕ ਕਮਰਾ ਇਹਨਾਂ ਦੀਆਂ ਜਿੱਤੀਆਂ ਹੋਈਆਂ ਟਰੋਫੀਆਂ ਦੇ ਸਨਮਾਨਾਂ ਦੇ ਨਾਲ ਭਰਿਆ ਪਿਆ ਹੈ। ਸੋ ਇਦਾਂ ਮਾਂ ਖੇਡ ਕਬੱਡੀ ਨੇ ਖੁਸ਼ੀ ਦੁੱਗਾ ਨੂੰ ਸਾਈਕਲ ਤੋਂ ਕਾਰਾਂ ਤੇ ਕਾਰਾਂ ਤੋਂ ਜਹਾਜ਼ਾਂ ਤੱਕ ਦਾ ਸਫ਼ਰ ਕਰਵਾਇਆ। ਹੁਣ ਜੇ ਗੱਲ ਕਰੀਏ ਖੁਸ਼ੀ ਦੁੱਗਾ ਦੇ ਸਨਮਾਨਾਂ ਦੀ, ਤਾਂ ਇਹਨਾਂ ਦਾ ਪਹਿਲਾ ਸਨਮਾਨ ਦਿੜਬੇ ਕਲੱਬ ਵੱਲੋਂ CD deluxe motorcycle ਨਾਲ ਹੋਇਆ ਸੀ। ਇਹਨਾਂ ਦਾ ਸਭ ਤੋਂ ਪਹਿਲਾਂ ਗੱਡੀ ਨਾਲ ਸਨਮਾਨ 5 ਫਰਵਰੀ 2010 ਨੂੰ ਹੋਇਆ, ਜੋ ਕਿ ਸੰਗਰੂਰ ਦੇ ਵਿੱਚ ਸਵਿਫਟ ਗੱਡੀ ਦੇ ਨਾਲ ਹੋਇਆ ਸੀ। ਸਾਲ 2012 ਦੇ ਵਿੱਚ ਨਿਹਾਲ ਸਿੰਘ ਵਾਲੇ ਦੇ ਨੇੜੇ ਨੰਗਲ ਟੂਰਨਾਮੈਂਟ ਦੇ ਵਿੱਚ ਇਹਨਾਂ ਨੂੰ ਇਨੋਵਾ ਗੱਡੀ ਸਨਮਾਨ ਵਜੋਂ ਦਿੱਤੀ ਗਈ। ਉਸ ਤੋਂ ਬਾਅਦ ਸਾਲ 2017 ਦੇ ਵਿੱਚ ਇਹਨਾਂ ਨੂੰ ਫੋਰਚੂਨਰ ਜਿਹੀ ਵੱਡੀ ਗੱਡੀ ਨਾਲ ਸਨਮਾਨਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਧਲੇਰ ਕਲਾਂ ਸੰਗਰੂਰ ਕਬੱਡੀ ਕੱਪ ਤੇ ਖੁਸ਼ੀ ਦੇ ਪਿਤਾ ਸਰਦਾਰ ਨਿਰਮਲ ਸਿੰਘ ਦਾ ਥਾਰ ਗੱਡੀ ਨਾਲ ਸਨਮਾਨ ਕੀਤਾ ਗਿਆ। ਪੰਜਾਬ ਦੇ 6ਵੇਂ ਵਰਲਡ ਕਬੱਡੀ ਕੱਪ ਰਾਹੀਂ 2016 ਚ ਬੈਸਟ ਜਾਫੀ ਰਹਿ ਕੇ ਪ੍ਰੀਤ ਟਰੈਕਟਰ ਜਿੱਤਿਆ। ਇਹਨਾਂ ਨੂੰ ਸਾਲ 2017 ਦੇ ਵਿੱਚ ਵਰਲਡ ਕਬੱਡੀ ਕੱਪ ਖੇਡਣ ਤੋਂ ਬਾਅਦ ਪੰਜਾਬ ਮੰਡੀ ਬੋਰਡ ਵਿੱਚ ਸਰਕਾਰੀ ਨੌਕਰੀ ਮਿਲੀ। ਖੁਸ਼ੀ ਮਾਰਕੀਟ ਕਮੇਟੀ ਸੁਨਾਮ ਦੇ ਵਿੱਚ ਨੌਕਰੀ ਕਰਦੇ ਨੇ। ਕਦੇ-ਕਦੇ ਦਫ਼ਤਰ ਦੇ ਵਿੱਚ ਬੁਲਾਇਆ ਜਾਂਦਾ ਤਾਂ ਜਾਣਾ ਪੈਂਦਾ, ਨਹੀਂ ਤਾਂ ਇਹ ਦਫ਼ਤਰ ਨਹੀਂ ਜਾਂਦੇ, ਸਿਰਫ ਕਬੱਡੀ ਹੀ ਖੇਡਦੇ ਨੇ, ਕਿਉਂਕਿ ਇਹ ਸਪੋਰਟਸ ਕੋਟੇ ਰਾਹੀਂ ਭਰਤੀ ਹੋਏ ਨੇ। ਹੁਣ ਜੇ ਗੱਲ ਕਰੀਏ ਖੁਸ਼ੀ ਦੁੱਗਾ ਦੇ ਸ਼ੌਂਕ ਦੀ, ਤਾਂ ਕਬੱਡੀ ਤੋਂ ਪਹਿਲਾਂ ਕਬੂਤਰ ਰੱਖਣ ਦਾ ਸ਼ੌਂਕ ਵੀ ਰੱਖਦੇ ਸੀ, ਪਰ ਘਰਦਿਆਂ ਦੇ ਗੁੱਸੇ ਹੋਣ ਕਾਰਨ ਇਹਨਾਂ ਨੇ ਕਬੂਤਰ ਰੱਖਣੇ ਛੱਡ ਦਿੱਤੇ। ਇਸ ਤੋਂ ਬਿਨਾਂ ਇਹਨਾਂ ਨੂੰ ਕੁੱਤੇ ਪਾਲਣ ਦਾ ਵੀ ਕਾਫੀ ਸ਼ੌਂਕ ਹੈ। ਇਹਨਾਂ ਨੂੰ ਘੋੜੇ ਰੱਖਣ ਦਾ ਕਾਫੀ ਸ਼ੌਂਕ ਹੈ। ਇਹਨਾਂ ਨੂੰ ਮੋਬਾਇਲ ਦੇ ਵਿੱਚ ਸਪੋਰਟਸ ਵਾਲੀਆਂ ਵੀਡੀਓ ਵੇਖਣੀਆਂ ਪਸੰਦ ਨੇ। ਇਹਨਾਂ ਨੂੰ ਪੰਜਾਬੀ ਕਲਾਕਾਰ ਐਮੀ ਵਿਰਕ ਦੀਆਂ ਫਿਲਮਾਂ ਕਾਫੀ ਪਸੰਦ ਨੇ। ਉਹਨਾਂ ਦੀਆਂ ਸਾਰੀਆਂ ਫਿਲਮਾਂ ਲਗਭਗ ਇਹਨਾਂ ਨੇ ਵੇਖੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਕਲਾਕਾਰ ਮਨਕੀਰਤ ਔਲਖ ਦੇ ਨਾਲ ਇਹਨਾਂ ਦਾ ਵਧੀਆ ਪਿਆਰ ਹੈ ਤੇ ਇਹ ਚੰਗੇ ਦੋਸਤ ਨੇ। ਖੁਸ਼ੀ ਦੁੱਗਾ ਨੇ ਉਹਨਾਂ ਦੇ ਨਾਲ ਕਈ ਗਾਣਿਆਂ ਦੇ ਵਿੱਚ ਕੰਮ ਵੀ ਕੀਤਾ ਹੈ। ਸੋ ਤੁਹਾਨੂੰ ਖੁਸ਼ੀ ਦੁੱਗਾ ਦੀ ਖੇਡ ਕਿਵੇਂ ਲੱਗਦੀ ਹੈ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।